ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਚੈਨਲ panjab ਫੋਰਕਾਸਟ 'ਤੇ ਸਵਾਗਤ ਕਰਦੇ ਹਾਂ ਅਸੀਂ। ਤੁਸੀਂ ਸਾਡੇ ਚੈਨਲ 'ਤੇ ਫਿਰ ਤੋਂ ਜੁੜ ਗਏ ਹੋ। ਸਭ ਤੋਂ ਪਹਿਲਾਂ ਪਰਮਾਤਮਾ ਹਰ ਇੱਕ ਨੂੰ ਤਰੱਕੀਆਂ ਬਖਸ਼ੇ। ਅਤੇ ਅੱਜ ਅਸੀਂ ਗੱਲ ਕਰਦੇ ਹਾਂ ਅੱਜ ਜੋ ਕਿ ਖੇਡਾਂ ਬਾਰੇ, ਕਿ ਖੇਡਾਂ ਵਤਨ ਪੰਜਾਬ ਦੀਆਂ ਜੋ ਕਿ ਸ਼ੁਰੂ ਹੋ ਚੁੱਕੀਆਂ ਨੇ, ਜੋ ਕਿ Sangrur ਵਿਖੇ ਹੋ ਰਹੀਆਂ ਨੇ। ਉੱਥੇ ਜੋ ਕਿ ਹਰ ਇੱਕ ਵਿਅਕਤੀ ਜਾ ਕੇ ਹਰ ਇੱਕ ਖੇਡ ਵਿੱਚ ਭਾਗ ਲੈ ਸਕਦਾ, ਕਿਉਂਕਿ ਇਹ ਜੋ ਕਿ ਖੇਡਾਂ ਲਗਭਗ ਜੋ ਅਸੀਂ ਭੁੱਲਦੇ ਹੋਏ ਹਾਂ, ਉਹ ਖੇਡਾਂ ਹੋ ਰਹੀਆਂ ਨੇ ਹੁਣ। ਸੋ ਬਹੁਤ ਵਧੀਆ ਖੇਡਾਂ ਨੇ, ਜ਼ਰੂਰ ਭਾਗ ਸਾਨੂੰ ਲੈਣਾ ਚਾਹੀਦਾ ਵੱਧ ਤੋਂ ਵੱਧ। ਇਸ ਨਾਲ ਸਾਡਾ ਜੋ ਕਿ ਸਮੁੱਚਾ ਪੰਜਾਬ ਹੈ, ਉਹ ਫਿਰ ਤੋਂ ਖੁਸ਼ਹਾਲ ਬਣ ਸਕੇ। ਉੱਥੇ ਜੋ ਕਿ ਪਤਾ ਹੀ ਹੈ ਤੁਹਾਨੂੰ ਕਿੰਨਾ ਜੋ ਕਿ ਇੱਥੇ ਮਾਹੌਲ ਕਿੰਨਾ ਵਧੀਆ ਹੁੰਦਾ ਹੈ, ਜੋ ਕਿ ਉੱਥੋਂ ਦੇ ਜੋ ਕਿ ਮਹਿਫਲ ਹੈ ਉਹ ਅਲੱਗ ਹੀ ਹੁੰਦੀ ਹੈ। ਉੱਥੇ ਆ ਕੇ ਹਰ ਇੱਕ ਨੂੰ ਜੋ ਕਿ ਆਨੰਦ ਆਉਂਦਾ ਅਤੇ ਸਾਨੂੰ ਵੀ ਜੋ ਕਿ ਅਜਿਹੀਆਂ ਚੀਜ਼ਾਂ ਸੁਣਨੀਆਂ ਚਾਹੀਦੀਆਂ ਨੇ। ਸਾਡਾ ਜਿਹੜਾ ਵਿਕਾਸ ਹੈ ਉਹ ਵਧੀਆ ਹੋਵੇ ਅਤੇ ਸਾਨੂੰ ਜੋ ਕਿ ਕੰਮ ਕਰਨ ਵਿੱਚ ਸਾਨੂੰ ਸਾਡਾ ਦਿਮਾਗ ਪੂਰੀ ਤਰ੍ਹਾਂ ਫਰੈਸ਼ ਹੋ ਜਾਵੇ। ਜੇਕਰ ਅਸੀਂ ਖੇਡਾਂ ਵਿੱਚ ਭਾਗ ਨਹੀਂ ਲਿਆ ਤਾਂ ਸਾਨੂੰ ਜੋ ਕਿ ਆਉਣ ਵਾਲੇ ਸਮੇਂ ਵਿੱਚ ਸਾਨੂੰ ਕੁਝ ਵੀ ਖੇਡਾਂ ਬਾਰੇ ਨੌਲੇਜ ਨਹੀਂ ਰਹਿਣੀ, ਗਿਆਨ ਨਹੀਂ ਰਹਿਣਾ, ਜੋ ਕਿ ਸਾਨੂੰ ਭੁੱਲ ਜਾਵੇ। ਸੋ ਜਿੰਨਾ ਕੁ ਹੋ ਸਕੇ ਵੱਧ ਤੋਂ ਵੱਧ ਖੇਡਾਂ ਵਿੱਚ ਭਾਗ ਲਿਆ ਜਾਵੇ ਜਾਂ ਖੇਡਾਂ 'ਚ ਭਾਗ ਲਿਆ ਜਾਂ ਖੇਡਾਂ ਜਾ ਕੇ ਵੇਖ ਲਓ, ਜੋ ਕਿ ਤੁਹਾਨੂੰ ਮਤਲਬ ਕਿ ਪਤਾ ਖੇਡਾਂ ਕਿਵੇਂ ਹੁੰਦੀਆਂ ਨੇ, ਕੀ ਉੱਥੇ ਜੋ ਕਿ ਕਿੰਨੇ ਜੋ ਕਿ ਗਾਉਣ ਵਾਲੇ ਹੁੰਦੇ ਸਿੰਗਰ, ਕਿੰਨਾ ਉੱਥੇ ਮਹਿਮਾ ਜੋ ਕਿ ਹੁੰਦੀ ਹੈ। ਬਾਕੀ ਤੁਹਾਨੂੰ ਅਸੀਂ ਕੋਈ ਵੀ ਅਪਡੇਟ ਹੋਵੇਗੀ ਸਾਂਝੀ ਕਰਾਂਗੇ। ਧੰਨਵਾਦ।